ਹਾਂਜੀ ਪ੍ਰਧਾਨ ਜੀ ਬੇਨਤੀ ਹੈ ਕਿ ਜਿਹੜੀ ਆਪਣੀ 6 ਮੈਂਬਰੀ ਕਮੇਟੀ ਦੀ ਮੀਟਿੰਗ ਹੋ ਰਹੀ ਹੈ 18 ਨੂੰ ਉਹਦੇ ਬਾਰੇ ਵਿਚਾਰ ਰੱਖੋ ਕਿ ਕੀ ਕਾਦੇ ਵਾਸਤੇ ਹੋ ਰਹੀ ਹੈ ਆਪਣੀ ਉਹ ਰੋਹਿਤ ਦੇਖਾ ਖਲਸਾ ਵਾਲੇ ਨੂੰ ਜਿੱਥੇ ਪਤੇ ਇਹ 6 ਮੈਂਬਰੀ ਜਿਹੜੀ ਸਾਡੀ ਕਮੇਟੀ ਬਣਾਈ ਹੋਈ ਹੈ ਇੱਕ ਤੱਕ ਮੀਟਿੰਗ ਵਾਲੀ ਉਹਨਾਂ ਦੇ ਪਹਿਲਾਂ ਤੇ ਰੱਖੀ ਸੀ 15 ਤਰੀਕ ਨੂੰ ਦੁਪਹਿਰ ਵਾਂਗ ਸਾਲ ਫਿਰ ਇੱਕ ਨਵਾਂ ਫੋਨ ਪਰ ਉਹਨੂੰ ਮੈਸੇਜ ਲੱਗਿਆ ਵੇ ਜਲਦੀ ਕੀਤੀ ਆ ਉਹ ਡਿਲੀਵਰਸ ਆਪ ਦੀ ਸ਼ੇਰ ਜਿੱਤੀ ਉਹ ਅਭੀ ਚਿੰਤਾ ਨਹੀਂ ਉਹ 15 ਤਰੀਕ ਨੂੰ ਹੋ ਗਈ 15 ਬਹੁਤ ਵਧੀਆ ਮਾਹੌਲ ਚੁਣਣਾ ਦਸਿਆ 12 ਆ ਗਿਆ ਵਧੀਆ ਮਾਹੌਲ ਕਿ ਉਹ 18 ਨੂੰ ਅਸੀਂ ਆਸ ਕਰਦੇ ਆ ਕਿ ਬਹੁਤ ਵਧੀਆ ਜਿਹੜੇ ਜਲਦ ਜਿਹੜੇ ਨੂੰ ਆਉਣਗੇ ਜੋ ਕਸਾਨਾਂ ਦੀਆਂ ਪੰਜਾਬੀਆਂ ਦੀਆਂ ਭਾਵਨਾਵਾਂ ਨੇ ਉਹਨਾਂ ਨੇ ਮੁਤਾਬਕ ਹੀ ਜਿਹੜੇ ਫੈਸਲੇ ਲਏ ਉਹ ਹੋਣਗੇ ਅਭੀ ਦਾ ਬਹੁਤ ਵੱਡੀ ਆਪਾਂ ਨੂੰ ਤੇ ਕਿਉਂਕਿ ਸਰਦਾਵਰੀ ਇਸ ਕੋ ਪ੍ਰਯਤਨ ਸਿਰੋ ਜਿਵੇਂ ਨਹੀਂ ਕਹਿੰਦੇ ਵੀ ਸਿਰੋ ਪਾਣੀ ਲੱਗ ਚੁੱਕਿਆ ਸਾਲ ਹੋ ਗਏ ਲਿਆ ਤੇ ਅਜੇ ਤੱਕ ਉਹਨਾਂ ਬੁਰਮਾਲੋਂ ਕਿਸੇ ਪਾਸੇ ਲੱਗ ਨਹੀਂ ਦਿੱਤਾ ਸਰਕਾਰ ਗੱਲ ਨਹੀਂ ਸੁਣ ਰਹੀ ਤੇ ਇਕੱਠੇ ਹੋਏ ਆਪਾਂ ਜੇ ਗੱਡੀ ਚੱਲੀ ਵੀ ਨਹੀਂ ਇਸ ਕਰਕੇ ਪੂਰੀ ਅਗਲੀ ਦਾ 18 ਵਾਲੀ ਤਰੀਕ ਆ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਵਧੀਆ ਫੈਸਲੇ ਹੋਣਗੇ ਰਿਜ਼ਲਟ ਬਾਰੇ ਆਸ਼ਾ ਕਰਦਾ ਨਾ ਤੇ ਜਿੱਤ ਪ੍ਰਾਪਤ ਹੈ ਜਿਹੜੀ ਉਹ ਤਾਂ ਹੀ ਹੋਊਗੀ ਜੇਕਰ ਸਾਰੇ ਆਪਾਂ ਇਕੱਠੇ ਟੋਪੇ ਲੜਾਂਗੇ ਮੈਂ ਦਾ ਇਸ ਤੋਂ ਵੀ ਹੋਰ ਵੀ ਕਾਲਾ ਕਹਿੰਦੀ ਚੌਣ ਵੀ ਜਿੰਨੇ ਮੋਰਚੇ ਪੰਜਾਬ ਵਿੱਚ ਲੱਗੇ ਨੇ ਚਾਹੇ ਟਾਵਰ ਤੇ ਬੈਠੇ ਨੇ ਬਾਬਾ ਅਰਜੀਤ ਸਿੰਘ ਜੀ ਗੁਰਜੀਤ ਸਿੰਘ ਜੀ ਚਾਹੇ ਬੰਦੀ ਸਿੰਘ ਆਣਾ ਲੱਗਿਆ ਹੋਇਆ ਮੋਰਚਾ ਦਾ ਪੰਜਾਬ ਚ ਹੋਰ ਵੀ ਲੱਗੇ ਪਏ ਨੇ ਮੋਰਚਾ ਇੱਕ ਹੋ ਜਾਵੇ ਜੇਕਰ ਕਿਤੇ ਪੰਜਾਬੀਆਂ ਦੀਆਂ ਭਾਵਨਾਵਾਂ ਗੜੀਆਂ ਉੰਗਾ ਉਹ ਹੀ ਨੇ ਲੜਾਈ ਸਾਰੇ ਲੜ ਰਹੇ ਨੇ ਉੱਥੇ ਵੀ ਜਾ ਰਹੇ ਆ ਆਪਾਂ ਇੱਧਰ ਵੀ ਆ ਰਹੇ ਆ ਉੱਧਰ ਵੀ ਜਾ ਰਹੇ ਨੇ ਸਾਰੇ ਲੋਕ ਪੰਜਾਬ ਦੇ ਜੇ ਕਿਤੇ ਇਹੋ ਜਿਹਾ ਫੈਸਲਾ ਬੈਠੇ ਦੂਜਾ ਹੋਵੇ ਕਿ ਸਾਰੇ ਮੋਰਚੇ ਇੱਕ ਜਗ੍ਹਾ ਤੇ ਕਰਕੇ ਲੜੇ ਜਾਣ ਤੇ ਮੇਰੇ ਗਿਆਨ ਦੇ ਮਤਲਬ ਇੱਕ ਜਲਦੀ ਹੀ ਕੇਂਦਰ ਸਰਕਾਰ ਨੂੰ ਝੋਖੜਾ ਪੈ ਸਕਦਾ ਹੈ ਤੇ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਤ ਮੰਗਾਂ ਨੇ ਉਹ ਵੀ ਜਲਦੀ ਨਰਗੀਆਂ ਦਾ ਸਕਰੀਆਂ ਨੇ ਜਿਵੇਂ ਪੰਜਾਬ ਦੇ ਸੀਐਮ ਮੀਟਿੰਗਾਂ ਦੇ ਵਿੱਚ ਮੰਗ ਲੈਂਦੇ ਨੇ ਬਸ ਲਾਗੂ ਨਹੀਂ ਕਰਦੇ ਬੜਾ ਬੜਾ ਸਮਾਂ ਲੱਗਦੀਆਂ ਨੇ ਹੁਣ ਮੈਂ ਇਹਨਾਂ ਨੂੰ ਕਹਾਂ ਸੀਗਾ ਕਿ ਤੁਸੀਂ ਆੜਾ ਕਰਨਾ ਜੇਤੀ ਭੇਜਿਆ ਹੋਇਆ ਕਰਨਾ ਕੇਂਦਰ ਸਰਕਾਰ ਨੇ ਨਵੀਂ ਜੇਤੀ ਨਿੱਕੀ ਆਲਾ ਕਿ ਤੁਸੀਂ ਉਹ ਵਿਧਾਨ ਸਭਾ ਦਾ ਸੈਸ਼ਨ ਬੁਲਾਓ ਉਹਦੇ ਵਿੱਚ ਇਹਨੂੰ ਰੱਦ ਕਰੋ ਤੇ ਉਹ ਵੀ ਅਜੇ ਤੱਕ ਉਹਨਾਂ ਨੇ ਚਿੱਠੀ ਉਹ ਲਿਖਤੀ ਹੈ ਕਹਿੰਗਾ ਵੀ ਕੇਂਦਰ ਸਰਕਾਰ ਨੂੰ ਪਰ ਅਸੀਂ ਅਕੀਦਿਓ ਦੀ ਮੰਗ ਕਰਦੇ ਆ ਵੀ ਇਹਨੂੰ ਅਸੈਂਬਲੀ ਦੇ ਅੰਦਰ ਦਾਨ ਸਭਾ ਦਾ ਸੈਕਸ਼ਨ ਬਣਾਓ ਸਾਰੀਆਂ ਪਾਰਟੀਆਂ ਨੂੰ ਨਾਲੇ ਪਤਾ ਲੱਗੂ ਕਿ ਦੂਜੀਆਂ ਪਾਰਟੀਆਂ ਕਰਦੀਆਂ ਨੇ ਉਹ ਕਿੱਥੇ ਕਰਦੇ ਨੇ